ਮੈਂ ਸਾਰਿਆਂ ਨੂੰ ਜ਼ਿਆਦਾ ਟਾਈਮ ਨਹੀਂ ਅਹ, ਲਵਾਂਗਾ ਵਿੱਚ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂਆਂ ਦੀ ਧਰਤੀ ਹੈ। ਗੁਰੂਆਂ ਨੇ ਸਾਨੂੰ ਮੱਤ ਦਿੱਤੀ, ਨਸ਼ਿਆਂ ਤੋਂ ਦੂਰ ਰਹੋ। ਔਰ ਮੈਂ ਅੱਜ ਇਹ ਉਦਾਹਰਣ ਦੇਣਾ ਚਾਹੁੰਦਾ, ਅੱਜ ਮੈਂ ਵਿਕਾਸ ਨੂੰ, ਪੂਰੀ ਟੀਮ ਨੂੰ ਬਹੁਤ ਵਧਾਈ ਦੇਵਾਂਗਾ, ਨੌਜਵਾਨ ਸਭਾ ਘਨੌਰ ਨੂੰ। ਸਾਡੇ ਸ਼ਰਮਾ ਜੀ ਨੇ, ਰਵਿੰਦਰ ਜੀ, ਗੇਜਾ ਰਾਮ ਜੀ, ਜੀਵਨ ਜੀ, ਜਸਪਾਲ ਗੰਗਰੌਲੀ ਜੀ, ਚੀਮਾ ਸਾਹਿਬ, ਮਨਦੀਪ ਰਾਣਾ ਜੀ। ਜੇ ਪੰਜਾਬ ਦੀ ਬੁਲੰਦ ਆਵਾਜ਼ ਸੁਣਨੀ ਹੈ, ਦੇਖਣੀ ਹੈ, ਸਾਡੀ ਭੈਣ ਗੁਰਲੇਜ ਅਖਤਰ ਤੇ ਭਰਾ ਗੁਰ- ਕੁਲਵਿੰਦਰ ਕੈਲੀ ਨੂੰ ਸੁਣੋ। ਇਹ ਪੰਜਾਬ ਦੀ, ਰੰਗਲੇ ਪੰਜਾਬ ਦੀ ਬੁਲੰਦ ਆਵਾਜ਼ ਹੈ, ਨਸ਼ਿਆਂ ਤੋਂ ਬਿਨਾਂ ਵਾਲੀ ਆਵਾਜ਼ ਹੈ। ਅਸੀਂ ਚਾਹੁੰਦੇ ਹਾਂ ਵੀ ਘਰ ਘਰ ਇਹ ਆਵਾਜ਼, ਇਹ ਹੇਕ, ਇਹ ਗੂੰਜ ਪੰਜਾਬ ਦੀ ਜਿਹੜੀ ਸੀਗੀ ਗੁਰੂਆਂ ਦੇ ਟਾਈਮ, ਉਹ ਪੰਜਾਬ ਰੰਗਲਾ ਪੰਜਾਬ ਦੁਬਾਰਾ ਬਣੇ। ਲੇਕਿਨ ਅੱਜ ਜਿਸ ਪ੍ਰਕਾਰ ਦਾ ਸਾਰਾ ਗੱਲ ਤੁਹਾਨੂੰ ਵਿਕਾਸ ਨੇ ਦੱਸੀ ਹੈ, ਇਹ ਬੜੀ ਮੰਦਭਾਗੀ ਘਟਨਾ ਜਿਹੜੀ ਅੱਜ ਕਰਵਾਈ ਗਈ ਹੈ। ਮੈਂ ਨਿਖੇਧੀ ਵੀ ਕਰਦਾ, ਲੇਕਿਨ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਯੂਥ ਹੈ ਨਾ, ਯੂਥ ਹੁੰਦਾ ਕੀ ਹੈ? ਯੁਵਾ। ਯੁਵਾ ਦਾ ਜੇ ਸੰਧੀ ਵਿਛੇਦ ਕਰੀਏ, ਯੁੱਗ ਨੂੰ ਬਦਲਣ ਵਾਲੀ ਵਾ ਯੁਵਾ। ਤੇ ਅੱਜ ਇਹ ਯੁੱਗ ਨੂੰ ਬਦਲਣ ਵਾਲੀ ਵਾ ਉਰੇ ਤੋਂ ਚੱਲ ਪਈ ਏ। ਇਹ ਪੰਜਾਬ ਦੇ ਨੁਹਾਰ ਵੀ ਬਦਲੂਗੀ, ਘਨੌਰ ਦੀ ਨੁਹਾਰ ਵੀ ਬਦਲੂਗੀ। ਇਸ ਯੁਵਾ ਨੂੰ ਕੋਈ ਰੋਕ ਕੇ ਰੱਖ ਨਹੀਂ ਪਾਇਆ। ਇਹ ਸਪਰਿੰਗ ਵਾਲਾ ਕੰਮ ਹੈ, ਜਿੰਨੀ ਦੇਰ ਦੱਬੀ ਰੱਖੋਗੇ ਔਰ ਅੰਗੂਠਾ ਕੱਟੋਗੇ ਤੇ ਮੱਥੇ ਤੇ ਵੱਜਣਾ। ਤੇ ਚਿੰਤਾ ਨਾ ਕਰੋ, ਤੁਸੀਂ ਭਾਜੀ ਪਾਈਏ ਤੇ ਭਾਜੀ ਤੁਹਾਡੀ ਪ੍ਰਮਾਤਮਾ ਵੀ ਮੋੜੂਗੇ, ਬੱਚੇ ਵੀ ਮੋੜਨ। ਇਹ ਨੀਵਾਂ ਨੇ ਪੰਜਾਬ ਦੀ, ਰੰਗਲੇ ਪੰਜਾਬ ਦੀ ਭਵਿੱਖ ਦੀ ਨੀਂਹ ਹੈ। ਔਰ ਤੁਸੀਂ ਅੱਜ ਨੀਂਹ ਦੇ ਉੱਤੇ ਜਿਹੜਾ ਅੱਜ ਦੱਬ ਕੇ ਉਹਨੂੰ ਕਰਨ ਦਾ ਕੰਮ ਕੀਤਾ, ਲੇਕਿਨ ਯੂਥ ਦਬਦਾ ਨਹੀਂ। ਜਿੱਦਾਂ ਭੈਣ ਜੀ ਨੇ ਵੀ ਕਿਹਾ, ਹੁਣ ਗਾਣਾ ਹੀ ਗਾ ਰਹੇ ਸੀ, ਦਬਦਾ ਕਿੱਥੇ ਆ, ਵੀ ਦਬਣ ਦੀ ਲੋੜ ਨਹੀਂ। ਯੂਥ ਦਬਦਾ ਕਿਤੇ? ਇੱਕ ਵਾਰ ਹੂਟਿੰਗ ਕਰਕੇ ਦੱਸ ਦਿਓ ਬਈ, ਚੀਕਾਂ ਮਾਰ ਕੇ ਦੱਸ ਦਿਓ, ਯੂਥ ਦਬਦਾ ਕਿਤੇ? ਘਨੌਰ ਵਾਲੇ ਦਬਦੇ ਨੇ ਕਿਤੋਂ? ਬਾਬੇ ਘਨੌਰ ਜਿੰਦਾਬਾਦ ਸੀ, ਘਨੌਰ ਜਿੰਦਾਬਾਦ ਹੈ ਤੇ ਘਨੌਰ ਜਿੰਦਾਬਾਦ ਰਹੂਗਾ। ਪੰਜਾਬ ਵੀ ਜਿੰਦਾਬਾਦ ਸੀ, ਪੰਜਾਬ ਜਿੰਦਾਬਾਦ ਹੈ ਤੇ ਪੰਜਾਬ ਜਿੰਦਾਬਾਦ ਰਹੂਗਾ। ਤੁਸੀਂ ਹੱਸਦੇ ਵਸਦੇ ਰਹੋ। ਇਹੀ ਗੱਲ ਕਹਿੰਦਾ ਹੋਇਆ, ਇਸ ਪੰਜਾਬ ਨੂੰ ਕੋਈ ਆਪਣੀ ਬਪੌਤੀ ਨਾ ਸਮਝੇ। ਵੱਡੇ ਵੱਡੇ ਜਾਬਰ ਆਏ, ਗੁਰੂਆਂ ਨੇ ਆਪਣੀ ਕੁਰਬਾਨੀਆਂ ਦੇ ਕੇ ਬੰਦ ਬੰਦ ਲੁਹਾ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ। ਇਹ ਸਮਾਂ ਦੁਬਾਰਾ ਆਉਣ ਵਾਲਾ। ਤੁਸੀਂ ਸਾਰੇ ਉਰੇ ਚੱਲ ਕੇ ਆਏ, ਤੁਹਾਨੂੰ ਸਾਰਿਆਂ ਦਾ ਮੈਂ ਜੀ ਆਇਆਂ ਨੂੰ ਕਰਦਾ, welcome ਕਹਿੰਦਾ, ਧੰਨਵਾਦ।
ਹੋ ਨੀ ਅੱਲਾ ਕਰੇ ਮੈਂ ਮਰ ਜਾਵਾਂ, ਹਾਏ ਨੀ ਸੱਚੀ ਮੁੱਚੀ ਮੈਂ ਮਰ ਜਾਵਾਂ।
ਹੈਪੀ ਜੀ ਲੰਡਨ ਜੀ, ਹੈਪੀ ਆ।
ਦੇਖੋ ਜੀ, ਦੇਖੋ। ਸਾਹਮਣੇ ਦੇਖੀ।
ਕੋਈ ਰਿਹਾ ਤਾਂ ਨਹੀਂ ਨਹੀਂ ਕੋਈ ਨਹੀਂ। ਅੱਜ ਘਨੌਰ ਦੇ ਵਿੱਚ ਪਹਿਲੀ ਵਾਰ ਨਸ਼ਿਆਂ ਦੇ ਖਿਲਾਫ ਹੈ ਜੋ ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ ਦੇ ਬੈਨਰ ਹੇਠ ਅਸੀਂ ਇੱਕ ਮੈਰਾਥਨ ਦਾ ਆਯੋਜਨ ਜੋ ਅ, ਕਰ ਕੀਤਾ ਸੀ ਤੇ ਵੱਡੀ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੱਚਿਆਂ ਨੇ, ਭੈਣ ਭਰਾਵਾਂ ਨੇ ਇਹਦੇ ਵਿੱਚ ਭਾਗ ਲਿਆ। ਬਹੁਤ ਵੱਡੀ ਗਿਣਤੀ 'ਚ ਨੌਜਵਾਨ ਇੱਥੇ ਪਹੁੰਚੇ। ਤਾਂ ਬੜੇ ਦੁੱਖ ਨਾਲ ਮੈਨੂੰ ਦੱਸਣਾ ਪੈ ਰਿਹਾ ਹੈ ਕਿ ਮੌਜੂਦਾ ਸਰਕਾਰ ਦੇ ਮੌਜੂਦਾ ਵਿਧਾਇਕ ਦੇ ਪ੍ਰੈਸ਼ਰ ਹੇਠ ਆ ਕੇ ਇਹ ਮੈਰਾਥਨ ਹੈ ਜਿਹੜੀ ਅੱਜ ਸਾਨੂੰ ਨਹੀਂ ਕਰਾਉਣ ਦਿੱਤੀ ਗਈ। ਅਸੀਂ ਵੀ ਸਿਰਫ ਬੱਚਿਆਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਬੱਚਿਆਂ ਨੇ ਜੇ ਰੋਡ ਤੇ ਜਾਣਾ ਸੀ, ਕਿਉਂਕਿ ਇਹ ਇਹ ਗੈਂਗਸਟਰ ਨੇ, ਇਹ ਐਮਐਲਏ ਨਹੀਂ ਹੈਗੇ। ਇਹ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਵੀ ਇਹ ਗੈਂਗਸਟਰ ਹੈ ਆਦਮੀ, ਇਹ ਵਿਧਾਇਕ ਨਹੀਂ ਹੈ। ਸਾਡੇ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜਾਂਦਾ, ਉਹਦੇ ਕਰਕੇ ਅਸੀਂ ਬਾਹਰ ਰੋਡ ਤੇ ਨਹੀਂ ਗਏ। ਨਹੀਂ ਤਾਂ ਕੋਈ ਤਾਕਤ ਨਹੀਂ ਸੀ ਸਾਨੂੰ ਜਿਹੜੀ ਰੋਕ ਲੈਂਦੀ। ਅਸੀਂ ਨਾ ਕਦੇ ਇਸ ਤੋਂ ਡਰੇ ਹਾਂ, ਨਾ ਡਰਾਂਗੇ। ਸਿਰਫ ਇਸ ਗੱਲੋਂ ਅਸੀਂ ਵੀ ਬੱਚੇ ਸਾਡੇ ਦੂਰੋਂ ਦੂਰੋਂ ਆਏ ਸੀ ਬੱਚੇ, ਕਿਸੇ ਬੱਚੇ ਦਾ ਕੋਈ ਨੁਕਸਾਨ ਨਾ ਹੋ ਜੇ, ਕਿਉਂਕਿ ਇਹਨਾਂ ਲੋਕਾਂ ਨੂੰ ਇੰਨੀ ਕੁ ਜ਼ਿਆਦਾ ਪ੍ਰੋਬਲਮ ਸੀ ਵੀ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਅੱਜ ਬੱਚੇ ਆਏ ਨੇ, ਉਹ ਬਾਹਰ ਜਦੋਂ ਰੋਡ ਤੇ ਦਿਖ ਨਿਕਲਣਗੇ ਤਾਂ ਇੱਕ ਐ- ਐਡਾ ਵੱਡਾ ਇਕੱਠ ਹੈ ਜਿਹੜਾ ਉਹ ਦਿਖੂਗਾ। ਇਸ 'ਚ ਗਲਤ ਕੀ ਹੈ ਜੀ? ਨਸ਼ਿਆਂ ਦੇ ਖਿਲਾਫ ਮੈਂ ਤੁਹਾਨੂੰ ਹੀ ਪੁੱਛਣਾ ਚਾਹੂੰਗਾ, ਨਸ਼ਿਆਂ ਦੇ ਖਿਲਾਫ ਜੇ ਮੈਰਾਥਨ ਅਸੀਂ ਕੀਤੀ ਹੈ, ਇਸ 'ਚ ਗਲਤ ਦੱਸੋ ਕੀ ਹੈ? ਇਹ ਮੈਰਾਥਨ ਰੋਕਣ ਲਈ ਇਹਨਾਂ ਨੇ ਧਰਨੇ ਲਵਾਏ, ਪੁਲਿਸ ਦੇ ਥਾਂ ਥਾਂ ਨਾਕੇ ਲਵਾਏ, ਸਕੂਲਾਂ 'ਚ ਕੱਲੇ ਕੱਲੇ ਸਕੂਲਾਂ 'ਚ ਪੁਲਿਸ ਭੇਜ ਕੇ ਸਕੂਲਾਂ ਵਾਲਿਆਂ ਨੂੰ ਪ੍ਰੈਸ਼ਰ ਕੀਤਾ, ਦਬਕੇ ਮਰਵਾਏ ਵੀ ਤੁਸੀਂ ਮੈਰਾਥਨ 'ਚ ਬੱਚੇ ਨਹੀਂ ਭੇਜਣੇ।
ਕਾਰਨ ਕੀ ਮੰਨਦੇ ਜੀ, ਕਿਉਂ ਇਹ?
ਛੋਟੀ ਸੋਚ। ਉਹ ਵਿਧਾਇਕ ਜਿਹਨੂੰ ਖੇਡਾਂ ਕਰਕੇ ਜਿਹਦੀ ਪਛਾਣ ਬਣੀ, ਖੇਡਾਂ ਕਰਕੇ ਜਿਹਦਾ ਨਾਂ ਬਣਿਆ, ਅੱਜ ਉਹ ਖੇਡਣ ਤੋਂ ਹੀ ਬੱਚਿਆਂ ਨੂੰ ਰੋਕ ਰਿਹਾ। ਘਨੌਰ ਦੇ ਵਿੱਚ ਸਾਡੇ ਬਜ਼ੁਰਗ ਪਿੰਡ ਦੇ ਜਿਹੜੇ ਅ, ਖੇਡਾਂ ਆਪਣਾ ਖੇਡਾਂ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਪਲੇਅਰ ਨੇ ਕਬੱਡੀ ਦੇ, ਉਹ ਅਕਸਰ ਹੀ ਗੱਲਾਂ ਕਰਦੇ ਸੀ ਕਿ ਗੁਰਲਾਲ ਘਨੌਰ ਨੇ ਕਬੱਡੀ ਦੇ ਵਿੱਚ ਹਲਕੇ ਘਨੌਰ ਦਾ ਇੱਕ ਵੀ ਮੁੰਡਾ ਪ੍ਰਮੋਟ ਨਹੀਂ ਕੀਤਾ। ਸਾਨੂੰ ਕਈ ਵਾਰੀ ਐਂ ਲੱਗਦਾ ਸੀ ਸ਼ਾਇਦ ਯਾਰ ਵੀ ਆਪਸੀ ਖੇਡਾਂ 'ਚ ਖਿਡਾਰੀਆਂ 'ਚ ਮਾੜੀ ਮੋਟੀ ਹੁੰਦੀ ਹੈ ਵੀ ਤਾਂ ਨਾ ਇਹ ਕਰਦੇ ਹੋਣ, ਪਰ ਇਹ ਇਹ ਅੱਜ ਗੱਲ ਹੈ ਜਿਹੜੀ ਸੱਚ ਸਾਬਤ ਹੋਈ ਹੈ ਕਿ ਵਾਕਈ ਸਾਡੇ ਪਿੰਡ ਦਾ ਇੱਕ ਵੀ ਮੁੰਡਾ ਉਹਨਾਂ ਨੇ ਪ੍ਰਮੋਟ ਨਹੀਂ ਕੀਤਾ ਕਿ ਗੇਮ 'ਚ ਮੈਂ ਹੀ ਰਹਾ। ਅੱਜ ਇਹ ਜਿਹੜੀ ਮੈਰਾਥਨ ਰੋਕ ਕੇ ਵੀ ਉਹਨਾਂ ਨੇ ਸਿੱਧ ਕਰ ਦਿੱਤਾ ਕਿ ਕਿੱਡੀ ਛੋਟੀ ਜਿਹੜੀ ਉਹਨਾਂ ਦੀ ਸੋਚ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੂੰਗਾ, ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਹੈ, ਛੇ ਮਹੀਨੇ ਤੁਹਾਡੇ ਰਹਿ ਗਏ ਨੇ। ਲੋਕ ਜਿਹੜਾ ਆਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਇਹਦਾ ਮੂੰਹ ਤੋੜ ਜਵਾਬ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਜ਼ਰੂਰ ਦੇਣਗੇ।